ਨਾਮ ਜਪੰਦੜੀ ਲਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਕਲ ਸਮੁੰਦਰ ਭਏ ਰੂਪ ਪ੍ਰਗਟ, ਹਰਿ ਨਾਮ ਉਧਾਰਨ। ਬਸਹਿ ਸੰਤ ਜਿਸ ਹਿਰਦੈ, ਦੂਖ ਦਾਰਿਦਰ ਨਿਵਾਰਨ। ਕਲ ਸਮੁੰਦਰ ਭਏ ਰੂਪ ਪ੍ਰਗਟ, ਬਸੈ ਸੰਤ ਜਿਸ ਹਿਰਦੈ, ਦੁਖ ਦਾਰਿਦਰ ਨਿਵਾਰਨ। ਨਿਰਮਲ ਭੇਖ ਅਪਾਰ, ਤਾਸ ਬਿਨ ਅਵਰ ਨ ਕੋਈ। ਮਨ ਬਚ ਜਿਨ ਜਾਣਿਓ, ਭਇਓ ਤਿਹ ਸਮਸਰ ਸੋਈ। ਧਰਨ ਗਗਨ ਨਵ ਖੰਡ ਮੈਂ, ਜੋਤ ਸਵਰੂਪੀ ਰਹਿਓ ਭਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪਰਤਖ ਹਰ। ਧਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪ੍ਰਤਖ ਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਸ਼ਾਮ ਸਮੇਂ ਅਸੀਂ ਸਤਸੰਗਤ ਦਾ ਸਮਾਂ ਮਾਣ ਰਹੇ ਹਾਂ। ਅਹੋ ਭਾਗੀ ਹਾਂ, ਗੁਰਬਾਣੀ ਕੀਰਤਨ ਦੀ ਚੌਂਕੀ ਸੰਪੂਰਨ ਹੋਈ। ਹੁਣ ਸਮਾਂ ਗੁਰ ਸ਼ਬਦ ਵਿਆਖਿਆ ਦਾ ਹੈ।
ਲੜੀਵਾਰ ਰੂਪ ਅੰਦਰ ਸਵਈਏ ਮਹੱਲੇ ਪੰਜਵੇਂ ਕੇ ਇਹ ਵਿਚਾਰੇ ਜਾ ਰਹੇ ਨੇ। ਸਵਈਆਂ ਦੀ ਪਾਵਨ ਬਾਣੀ, ਖਾਸ ਕਰਕੇ ਜੋ ਭੱਟ ਮਥੁਰਾ ਜੀ ਨੇ ਉਹਨਾਂ ਦੁਆਰਾ ਉਚਰਿਤ ਕੀਤਾ ਗਿਆ ਮੁਕਾਮੀ ਸੰਦੇਸ਼ ਸਾਨੂੰ ਪ੍ਰਾਪਤ ਹੈ। ਆਪ ਜੀ ਨੇ ਇਸ ਚੱਲਦੇ ਪ੍ਰਵਾਹ ਵਿੱਚ ਅਗਲੇਰਾ ਸ਼ਬਦ, ਅਗਲੇਰਾ ਬਚਨ ਸਰੋਤ ਪਾਇਆ ਹੈ। ਜੋ ਭੱਟ ਸਾਹਿਬਾਨ ਇਹਦੇ 'ਚ ਜ਼ਿਕਰ ਕਰ ਰਹੇ ਨੇ, ਉਹਨੂੰ ਅਸੀਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਬਚਨ ਪ੍ਰਾਰੰਭ ਹੋ ਰਿਹਾ ਹੈ, ਕਲ ਸਮੁੰਦਰ ਭਏ ਰੂਪ ਪ੍ਰਗਟ ਹਰ ਨਾਮ ਉਧਾਰਨ, ਬਸੈ ਸੰਤ ਜਿਸ ਹਿਰਦੈ ਦੁਖ ਦਾਰਿਦਰ ਨਿਵਾਰਨ। ਬੀਤੇ ਵਿੱਚ ਜੋ ਸੰਗਤ ਰੈਗੂਲਰ ਬੇਸਿਸ ਤੇ ਸਰੋਤ ਪਾ ਰਹੀ ਹੈ, ਉਹਨਾਂ ਨੂੰ ਅਹਿਸਾਸ ਹੋਏਗਾ ਕਿ ਇਹ ਮਹਿੰਗੀ ਬਾਣੀ ਦੇ ਵਿੱਚ ਅਸੀਂ ਇਹਨੂੰ ਤਸੱਵੁਰ ਕਰਦੇ ਹਾਂ। ਜਿਹੜਾ ਇਹਦੇ 'ਚ ਸਾਰੇ ਦਾ ਸਾਰਾ ਸੰਦੇਸ਼ ਆ, ਬੜਾ ਮੈਟਾਫੋਰਿਕ ਵੇ ਨਾਲ ਬੜਾ ਰਿਚ ਆ। ਲਿੰਗੁਇਸਟਿਕ ਸਾਈਡ ਤੋਂ ਵੀ ਇਹਦੇ 'ਚ ਬੜੀ ਅਲੰਕ੍ਰਿਤ ਭਾਸ਼ਾ ਇਸਤੇਮਾਲ ਕੀਤੀ ਗਈ ਹੈ। ਸੋ ਇੱਕ ਤਰੀਕੇ ਦਾ ਇਹ ਬੜਾ ਕੀਮਤੀ ਜ਼ਖੀਰਾ ਹੈ ਉਸ ਲੈਵਲ ਤੇ ਦੇਖਿਆ ਜਾਏ ਤੇ। ਬੀਤੇ ਕੱਲ ਜੋ ਅਸੀਂ ਬਚਨ ਵਿਚਾਰ ਰਹੇ ਸੀ, ਜਬ ਲੋ ਨਹੀਂ ਭਾਗ ਲਿਲਾਰ ਉਦੈ ਤਬ ਲੋ ਭ੍ਰਮਤੇ ਫਿਰਤੇ ਬਹੁਤ ਹਾਇਓ, ਕਲ ਘੋਰ ਸਮੁੰਦਰ ਮੈਂ ਬੂਡਤ ਥੇ। ਜਿਹੜਾ ਉਹ ਕਲ ਸ਼ਬਦ ਸੀ, ਉਹਦੀ ਵਿਆਖਿਆ ਤਾਂ ਆਪਾਂ ਥੋੜਾ ਸਮਾਂ ਲਾਇਆ ਸੀ। ਸੋ ਐਗਜ਼ੈਕਟਲੀ ਉਸੇ ਕਲ ਸ਼ਬਦ ਤੋਂ ਅੱਜ ਬਾਤ ਇਹਦੇ ਤੇ ਸ਼ੁਰੂ ਹੋ ਰਹੀ ਹੈ, ਜੋ ਇਹ ਸਵਈਆ ਜਿੱਥੋਂ ਪ੍ਰਾਰੰਭ ਹੋ ਰਿਹਾ ਹੈ। ਕਲ ਸਮੁੰਦਰ ਭਏ ਰੂਪ ਪ੍ਰਗਟ ਹਰ ਨਾਮ ਉਧਾਰਨ। ਹੁਣ ਉਹ ਕਲ ਵੈਸੇ ਤੇ ਹਰ ਇੱਕ ਲੈਂਗੁਏਜ ਦੇ ਵਿੱਚ ਜਿਹੜੇ ਸ਼ਬਦ ਨੇ ਉਹਨਾਂ ਨੂੰ ਅਸੀਂ ਡਿਫਰੈਂਟ ਡਿਫਰੈਂਟ ਕੰਟੈਕਸਟ ਵਿੱਚ ਸੇਮ ਸਾਊਂਡ ਕਰਦੇ ਸ਼ਬਦਾਂ ਨੂੰ ਯੂਜ਼ ਕਰਦੇ ਹਾਂ, ਸੇਮ ਤਰੀਕੇ ਨਾਲ ਸਪੈਲ ਹੋਣ ਵਾਲੇ, ਸੇਮ ਸਾਊਂਡ ਕਰਨ ਵਾਲੇ ਸ਼ਬਦ। ਸਾਡੀ ਜੋ ਆਪਣੀ ਜ਼ਬਾਨ ਆ ਪੰਜਾਬੀ, ਇਹਦੇ 'ਚ ਇੱਕ ਬਹੁਤ ਵੱਡਾ ਹਿੱਸਾ ਸ਼ਬਦਾਂ ਦਾ ਇਸ ਰੂਪ ਦੇ ਵਿੱਚ ਆ। ਐਨੀ ਸੋਰਟ ਆਫ ਤੁਸੀਂ ਜਿਹੜਾ ਹੈਗਾ ਕੋਈ ਵਰਡ ਲੈ ਲਓ, ਕੋਈ ਸ਼ਬਦ ਲੈ ਲਓ, ਤੇ ਉਹਨੂੰ ਤੁਸੀਂ ਦੇਖੋਗੇ ਕਿ ਉਹਦੀਆਂ ਕਿਤਨੀਆਂ ਮਤਲਬ ਉਹਦੇ ਜਿਹੜੇ ਮਾਇਨੇ ਨੇ ਉਹਦੇ ਕਿਤਨੇ ਵਰਾਇਟੀਫੁਲ ਨੇ, ਕਿਤਨੇ ਵਣਗੀ ਰੂਪ ਦੇ ਵਿੱਚ ਮਿਲਣਗੇ ਤੁਹਾਨੂੰ। ਆਪਾਂ ਇੱਥੇ ਸ਼ਬਦ ਆ ਰਿਹਾ ਕੱਲ। ਹੁਣ ਕੱਲ ਬੀਤਾ ਕੱਲ ਵੀ ਹੈ, ਆਉਂਦਾ ਕੱਲ ਵੀ ਹੈ, ਇਸ ਤਰੀਕੇ ਨਾਲ ਮਤਲਬ ਲਫ਼ਜ਼ ਨੂੰ ਅਸੀਂ ਮੰਨਦੇ ਹਾਂ। ਜਾਂ ਕਲ ਪੁਰਜੇ ਕਿਸੇ ਚੀਜ਼ ਦਾ ਜਿਹੜਾ ਖਾਸ ਕਰਕੇ ਸਾਜ਼ੋ ਸਮਾਨ ਦਾ ਪਾਰਟ ਹੁੰਦਾ ਉਸ ਢੰਗ ਨਾਲ ਵੀ ਆਉਂਦਾ ਆ। ਸੋ ਕੱਲ ਜੋ ਇੱਥੇ ਸ਼ਬਦ ਆ ਰਿਹਾ, ਇਹਦਾ ਮਤਲਬ ਬਣਦਾ ਕਲਹ ਕਲੇਸ਼। ਕਲਹ ਸਾਡੇ ਮਾਨਵੀ ਜੀਵਨ ਦੇ ਅੰਦਰ ਜਿਹੜੀ ਸਭ ਤੋਂ ਵੱਡੀ ਤਰਾਸਦੀ ਹੈ, ਉਹ ਇਹ ਹੈ ਕਿ ਅਸੀਂ ਇੱਕ ਦੂਜੇ ਤੋਂ ਬੋਲਣ ਤੋਂ ਬਿਨਾਂ, ਇੱਕ ਦੂਜੇ ਨਾਲ ਗੱਲਬਾਤ ਕਰਨ ਤੋਂ ਬਿਨਾਂ, ਇੱਕ ਦੂਜੇ ਦੇ ਨਾਲ ਸਾਂਝ ਪਾਉਣ ਤੋਂ ਬਿਨਾਂ, ਕਿਉਂਕਿ ਮਨੁੱਖ ਬਾਰੇ ਤੇ ਇਹੀ ਕਿਹਾ ਗਿਆ ਨਾ, ਤੁਸੀਂ ਯੂਨਾਨੀ ਸਕਾਲਰਸ ਨੂੰ ਪੜ੍ਹਦੇ ਆ ਜਾਂ ਓਵਰਆਲ ਜਿਹੜੀ ਸਟੇਟਮੈਂਟ ਦਿੱਤੀ ਜਾਂਦੀ ਕਿ humans are social animal, ਇਹ ਸੁਸਾਇਟੀ ਤੋਂ ਬਿਨਾਂ ਨਹੀਂ ਰਹਿ ਸਕਦੇ। ਫੈਮਿਲੀ ਸੁਸਾਇਟੀ ਦਾ ਸਭ ਤੋਂ ਛੋਟਾ ਯੂਨਿਟ ਆ, ਸੋ ਫੈਮਿਲੀ ਇਹਨਾਂ ਨੂੰ ਫੈਮਿਲੀ ਐਨਵਾਇਰਮੈਂਟ ਤੋਂ ਬਿਨਾਂ ਰਹਿ ਨਹੀਂ ਸਕਦੇ। ਤੇ ਫੈਮਿਲੀ ਦਾ ਮਤਲਬ ਕੀ ਹੈ? ਜਿੱਥੇ ਚਾਰ ਜੀ ਇਕੱਠੇ ਰਹਿਣਗੇ, ਸਾਂਝਾਂ ਹੋਣਗੀਆਂ ਇੱਕ ਛੱਤ ਹੇਠ। ਅੱਛਾ, ਜਿੱਥੇ ਸਾਂਝਾਂ ਹੋਣਗੀਆਂ ਉੱਥੇ ਗੱਲਬਾਤ ਵੀ ਹੋਏਗੀ, ਉੱਥੇ ਬੋਲਣਾ ਚਾਲਣਾ ਵੀ ਹੋਏਗਾ, ਉੱਥੇ ਵਰਤਣਾ ਵੀ ਹੋਏਗਾ, ਉੱਥੇ ਲੈਣ ਦੇਣ ਵੀ ਹੋਏਗਾ, ਉੱਥੇ ਐਕਸਪੈਕਟੇਸ਼ਨਸ ਵੀ ਹੋਣਗੀਆਂ ਇੱਕ ਦੂਜੇ ਤੋਂ। ਅੱਛਾ, ਉਹਦੇ ਵਿੱਚ ਹੀ ਸੁੱਖ ਆ, ਉਹਦੇ ਵਿੱਚ ਹੀ ਦੁੱਖ ਆ, ਕਿਉਂਕਿ ਗੱਲਬਾਤ ਕਰਦਿਆਂ ਕਿਸੇ ਨੇ ਤੁਹਾਡੀ ਗੱਲ ਸੁਣ ਲਈ, ਕਿਸੇ ਨੇ ਤੁਹਾਨੂੰ ਵਾਪਸੀ ਗੱਲ ਕਰਦਿਆਂ ਹੋਇਆਂ ਤੁਹਾਨੂੰ ਕੋਈ ਚੰਗਾ ਸੰਦੇਸ਼ ਦੇ ਦਿੱਤਾ, ਖੁਸ਼ੀ ਆ ਗਈ। ਤੁਸੀਂ ਗੱਲ ਕੀਤੀ, ਅਗਲੇ ਨੇ ਪ੍ਰੋਪਰ ਪਰਸੀਵ ਨਹੀਂ ਕੀਤੀ, ਤੁਹਾਡੀ ਗੱਲ ਦੇ ਉੱਤੇ ਪ੍ਰੋਪਰ ਤੁਹਾਨੂੰ ਮੈਸੇਜ ਦੇਣ ਦੀ ਬਜਾਏ ਜਾਂ ਉਸ ਮੈਸੇਜ ਦੇ ਵਿੱਚ ਕੁਝ ਕੌੜਾਪਨ, ਕੁਝ ਇਜ਼ਹਾਰ, ਕੁਝ ਗਮਗੀਨਤਾ, ਕਿਸੇ ਕਿਸਮ ਦਾ ਇਤਰਾਜ਼, ਤਕਰਾਰ ਦੇ ਦਿੱਤਾ, ਬਸ ਕਲਹ ਇਹੀ ਹੈ, ਕਲੇਸ਼ ਇਹੀ ਹੈ। ਇੱਥੋਂ ਹੀ ਕਲੇਸ਼ ਸਾਰੇ ਦਾ ਸਾਰਾ ਫਿਰ ਅੱਗੇ ਪ੍ਰਜਵਲਿਤ ਹੁੰਦਾ ਤੁਰਿਆ ਲਗਾ ਜਾਂਦਾ ਹੈ। ਸਾਡੀ ਗੱਲਬਾਤ ਹੀ ਸਾਡੇ ਲਈ ਸੁੱਖ ਆ, ਸਾਡੀ ਗੱਲਬਾਤ ਹੀ ਸਾਡੇ ਲਈ ਦੁੱਖ ਆ। ਬੰਦੇ ਦੇ ਬਾਬਤ ਇਹ ਕਿਹਾ ਜਾਂਦਾ ਹੈ, ਬੰਦੇ ਨੂੰ ਬੋਲਣ ਸੁਣਨ ਦੀ ਜਾਂਚ ਬੜੀ ਔਖੀ ਸਿੱਖਣੀ ਪੈਂਦੀ ਹੈ ਤੇ ਸਿੱਖਣ ਦੇ ਬਾਵਜੂਦ ਵੀ ਇਹ ਭੁੱਲ ਜਾਂਦਾ ਹੈ। ਬਾਬਾ ਜੀ ਦੀ ਪਾਵਨ ਬਾਣੀ ਨੂੰ ਬੜੇ ਧਿਆਨ ਨਾਲ ਪੜ੍ਹੋਗੇ ਨਾ, ਤੇ ਮਹਾਰਾਜ ਬੜੀ ਤਰੀਕੇ ਨਾਲ ਸਾਨੂੰ ਚੀਜ਼ਾਂ ਸਮਝਾਉਂਦੇ ਨੇ। ਬਾਬਾ ਜੀ ਕਹਿੰਦੇ, ਬੰਦਾ ਕਰੇ ਕੀ, ਜੇ ਕੁਝ ਬੋਲਦਾ ਤੇ ਕਲੇਸ਼ ਖੜ੍ਹਾ ਹੁੰਦਾ, ਨਾ ਬੋਲਦਾ ਤਾਂ ਕਲੇਸ਼ ਖੜ੍ਹਾ ਹੁੰਦਾ। ਕਿੱਥੇ ਜਾਏ? ਬੋਲਤ ਬੋਲਤ ਬਢਹਿ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਜੇ ਬੋਲਦਾ ਵਿਕਾਰ ਵੱਧਦੇ, ਨਾ ਬੋਲੇ ਜਾਏ ਤੇ ਜਾਏ ਕਿੱਥੇ? ਆਖਰ ਇਹੀ ਮਤਲਬ ਜਿਹੜੀ ਸਾਰੀਆਂ ਸਾਡੀਆਂ ਸਾਂਝਾਂ ਨੇ, ਬੋਲ ਬਾਣੀ ਤੇ ਨੇ। ਮਹਾਰਾਜ ਕਹਿੰਦੇ, ਇਸੇ ਕਰਕੇ ਬੰਦੇ ਤੈਨੂੰ ਸਮਝ ਹੋਣੀ ਚਾਹੀਦੀ ਹੈ ਬੋਲਣਾ ਕੀ ਹੈ। ਬਾਬਾ ਬੋਲੀਐ ਪਤ ਹੋਏ ਊਤਮ ਸੇ, ਦਰਿ ਊਤਮ ਕਹੀਐ ਨੀਚ ਕਰਮ ਬਹਿ ਰੋਏ। ਸ਼ੇਖ ਸਾਦੀ ਬੜਾ ਆਲਮੀ ਸੂਫੀ ਹੈ, ਆਪਣੀ ਕਿਤਾਬਚੇ 'ਚ ਬੜਾ ਖੂਬਸੂਰਤ ਇੱਕ ਜਗ੍ਹਾ ਜ਼ਿਕਰ ਕਰਦਾ ਹੈ। ਕਹਿੰਦਾ ਬੰਦੇ ਨੇ ਬੋਲਣਾ ਕਿਵੇਂ ਹੈ। ਜਦ ਆਪਾਂ ਕੈਨੇਡੀਅਨ ਕੰਟੈਕਸਟ 'ਚ ਗੱਲ ਕਰੀਏ ਨਾ, ਤੇ ਇੱਥੇ ਜਿਹੜੇ ਸਾਡੇ ਫਿਜ਼ੀਸ਼ੀਅਨਸ ਨੇ, ਮੈਡੀਕਲ ਪ੍ਰੋਫੈਸ਼ਨਲਸ ਨੇ, ਉਹ ਕਈ ਵਾਰੀ ਟਰਮੀਨੋਲੋਜੀ ਯੂਜ਼ ਕਰਦੇ ਨੇ ਬੱਚਿਆਂ ਵਾਸਤੇ। ਉਹ ਕਹਿੰਦੇ ਨੇ, "One for walk, two for talk." 1 ਸਾਲ ਦਾ ਬੱਚਾ ਤੁਰਨ ਲੱਗ ਜਾਣਾ ਚਾਹੀਦਾ ਹੈ ਥੋੜ੍ਹਾ ਬਹੁਤਾ, ਭਾਵੇਂ ਉਹ ਕਿਤੇ ਹੋਏ, ਪਰ ਉਹਨੂੰ ਜਿਹੜਾ ਕਰੋਲਿੰਗ ਕਰਨੀ, ਉਹਨੂੰ ਖੜ੍ਹੇ ਹੋਣਾ, ਉਹਨੂੰ ਥੋੜ੍ਹਾ ਬਹੁਤਾ ਕਦਮ ਪੁੱਟਣ ਦੀ ਜਾਂਚ ਸਾਲ 'ਚ ਆ ਜਾਣੀ ਚਾਹੀਦੀ ਹੈ। ਜੇ ਡਿਲੇਡ ਆ, ਡੈਫੀਨਿਟਲੀ ਉਹਨਾਂ ਦਾ ਕੰਸਰਨ ਹੁੰਦਾ ਹੈ ਵੀ ਕੰਸਰਨ ਉਹ ਫਿਰ ਇਜ਼ਹਾਰ ਕਰਦੇ ਨੇ ਮਾਪਿਆਂ ਨਾਲ ਵੀ ਇਹ ਹੋਇਆ ਕਿਉਂ ਨਹੀਂਗਾ। One for walk, two for talk.
2 ਸਾਲ ਦੇ ਬੱਚੇ ਨੂੰ ਆਪਣੇ ਇਮੋਸ਼ਨਸ ਐਡਰੈਸ ਕਰਨੇ ਆਉਣੇ ਚਾਹੀਦੇ ਨੇ, ਉਹਨੂੰ ਕਨਵੇ ਕਰਨਾ ਚਾਹੀਦਾ, ਮੈਸੇਜ ਦੇਣਾ ਚਾਹੀਦਾ। ਉਹ ਦੋ ਤਿੰਨ ਲਫ਼ਜ਼ ਬੋਲੇ ਉਸ ਰੂਪ ਦੇ ਵਿੱਚ, ਤੇ ਉਹ ਪੁੱਛਦੇ ਨੇ ਵੀ ਕਿੰਨੇ ਵਰਡ ਯੂਜ਼ ਕਰਦਾ ਇਸ ਸਾਰੇ ਰੂਪ ਦੇ ਵਿੱਚ। ਕਿਹਾ ਗਿਆ, ਬੰਦੇ ਨੇ ਬੋਲਣਾ ਕਿਵੇਂ ਹੈ, ਇਹ ਸਿੱਖਣ ਤੇ ਬਹੁਤਾ ਸਮਾਂ ਨਹੀਂ ਲੱਗਦਾ। ਦੋ ਨਹੀਂ ਤੇ ਤਿੰਨ, ਤਿੰਨ ਨਹੀਂ ਤੇ ਚਾਰ, ਚਾਰ ਨਹੀਂ ਤੇ ਪੰਜ, ਪੰਜ ਨਹੀਂ ਤੇ ਛੇ, ਇੰਨੇ ਕੁ ਸਾਲਾਂ ਤੱਕ ਪੂਰੀ ਜ਼ਬਾਨ ਘੋੜ ਮੋੜ ਜਿੰਨੇ ਚਾਹੀਦੇ ਨੇ ਉਹ ਪ੍ਰਾਪਤ ਕਰ ਲੈਂਦੀ ਹੈ। ਉਹਨੂੰ ਪਤਾ ਲੱਗ ਜਾਂਦਾ ਹੈ ਕਿਸ ਤਰੀਕੇ ਦੀ ਧੁਨ ਪੈਦਾ ਕਰਨੀ ਹੈ, ਕਿਵੇਂ ਲਫ਼ਜ਼ਾਂ ਨੂੰ ਪ੍ਰੋਨਾਂਸ ਕਰਨਾ ਹੈ, ਕਿਵੇਂ ਅਲਫਾਜ਼ ਕੱਢਣੇ ਨੇ, ਕਿਵੇਂ ਟੋਨ ਪੈਦਾ ਕਰਨੀ, ਸਾਰੀ ਚੀਜ਼ ਆ ਗਈ। ਇਹ ਬੋਲਣਾ ਕਿਵੇਂ ਹੈ, ਇਹ ਸਿੱਖਦਿਆਂ ਬਹੁਤਾ ਸਮਾਂ ਨਹੀਂ ਲੱਗਦਾ, ਪਰ ਬੋਲਣਾ ਕੀ ਹੈ, ਇਹ ਸਿੱਖਦਿਆਂ ਉਮਰਾਂ ਲੱਗ ਜਾਂਦੀਆਂ ਨੇ, ਤਾਂ ਵੀ ਨਹੀਂ ਬੰਦੇ ਨੂੰ ਬੋਲਣਾ ਆਉਂਦਾ। ਅਕਸਰ ਉਮਰ ਦਰਾਜ਼ ਹੋਏ ਲੋਕਾਂ ਨੂੰ ਆਲੇ ਦੁਆਲੇ ਦੇ ਲੋਕ ਕਹਿੰਦੇ ਨੇ, "ਲੈ, ਤੈਨੂੰ ਇਹ ਗੱਲ ਕਰਨ ਦੀ ਕੀ ਲੋੜ ਸੀ? ਮੀਨ ਇਹਨੂੰ ਬੋਲਣਾ ਕੀ ਇਹ ਪਤਾ ਨਹੀਂ ਸੀਗਾ, ਤੂੰ ਆਹ ਗੱਲ ਕਿਉਂ ਕਰ ਦਿੱਤੀ?" ਇੱਥੋਂ ਅਹਿਸਾਸ ਹੁੰਦਾ ਕਿ ਜਿਹੜੀ ਇਹ ਪ੍ਰਵਿਰਤੀ ਹੈ, ਇਹ ਉਮਰ ਭਰ ਸਿੱਖਣ ਦੀ ਬਾਤ ਆਉਂਦੀ ਹੈ। ਫਿਰ ਇਹਦੇ ਵਿੱਚ ਜੇ ਨਾ ਆਵੇ ਜਾਚ ਤੇ ਬੰਦਾ, ਬਾਬਾ ਜੀ ਦੀ ਪਾਵਨ ਬਾਣੀ ਦਾ ਬਚਨ, ਬਾਬਾ ਜੀ ਕਹਿੰਦੇ ਇਹ ਵੀ ਪੋਸਿਬਿਲਿਟੀ ਹੈ, ਗੰਢ ਪ੍ਰੀਤੀ ਮਿੱਠੇ ਬੋਲ। ਤੁਸੀਂ ਇਹੋ ਜਿਹੇ ਬੋਲ ਬੋਲੋ, ਪ੍ਰੀਤ ਦੀਆਂ ਗੰਢਾਂ ਹੋਰ ਡਾਢੀਆਂ, ਹੋਰ ਵਧੀਆ, ਹੋਰ ਪੀਡੀਆਂ ਹੁੰਦੀਆਂ ਲੱਗੀਆਂ ਜਾਣ। ਪਰ ਇਹ ਵੀ ਸੱਚ ਹੈ, ਭਾਵੇਂ ਉਮਰਾਂ ਦੀ ਪ੍ਰੀਤ ਪਈ ਹੋਏ, ਸਭ ਕੁਝ ਹੋਏ, ਟੁੱਟ ਪ੍ਰੀਤ ਗਈ ਬੁਰ ਬੋਲ। ਤੁਸੀਂ ਮਾੜੇ ਜਿਹੇ ਬੋਲਣ ਦਾ ਢੰਗ ਤਰੀਕਾ ਤੁਹਾਡਾ ਸਾਵਾ ਨਾ ਹੋਇਆ, ਵਧੀਆ ਤੋਂ ਵਧੀਆ ਬਣੇ ਹੋਏ ਰਿਸ਼ਤੇ, ਸਨੇਹ ਦੀਆਂ ਉਸਰੀਆਂ ਹੋਈਆਂ ਤੰਦਾਂ, ਸਨੇਹ ਦੇ ਉਸਰੇ ਹੋਏ ਮਹਿਲ, ਤੁਸੀਂ ਇੱਕ ਪਲ ਦੇ ਵਿੱਚ ਦੋ ਲਫ਼ਜ਼ਾਂ ਨਾਲ ਜਾਲ ਕੇ ਸੁਆਹ ਕਰ ਦਿਓਗੇ, ਸਾੜ ਦਿਓਗੇ ਸਾਰੇ। ਸੋ ਇਹ ਬੋਲਣਾ ਇਸ ਰੂਪ ਵਿੱਚ। ਫਿਰ ਇਹਦੇ ਵਿੱਚ ਬੋਲਣ ਤੋਂ ਅੱਗੇ ਸਾਡਾ ਪੂਰਾ ਵਰਤੋਂ ਵਿਹਾਰ ਆਉਂਦਾ ਹੈ, ਜਿਹਦੇ ਵਿੱਚ ਫਿਰ ਅਸੀਂ ਇੱਕ ਦੂਜੇ ਨਾਲ ਵਰਤਦੇ ਹਾਂ, ਵਿਚਰਦੇ ਹਾਂ ਸਭ। ਸੋ ਇਹ ਸਾਰੇ ਵਿੱਚੋਂ ਸੁੱਖ ਤੇ ਦੁੱਖ ਜਨਮ ਲੈਂਦਾ ਹੈ। ਸੁੱਖ ਆਉਂਦਾ ਆ, ਉਹਦੇ ਨਾਲ ਸ਼ਾਂਤੀ ਮਿਲਦੀ ਹੈ, ਪੀਸ ਆਫ ਮਾਈਂਡ, ਤਸੱਲੀ ਮਿਲਦੀ ਹੈ ਇੱਕ।